ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅੱਠ ਸਤੰਬਰ ਦੋ ਹਜ਼ਾਰ ਚੌਵੀ ਤੇ ਅੰਮ੍ਰਿਤ ਵੇਲਾ ਕਹਿ ਲਈਏ, ਰਾਤ ਦਾ ਤੀਜੇ ਪਹਿਰ ਦਾ ਡੇਢ ਵੱਜ ਗਿਆ। ਅੱਜ ਅੱਠ ਤਰੀਕ ਨੂੰ ਸਾਡਾ ਜੰਮੂ ਗੁਰਦੁਆਰਾ ਕਲਗੀਧਰ ਸਾਹਿਬ ਵੱਲੋਂ ਕੀਰਤਨ ਬੁੱਕ ਕੀਤਾ ਗਿਆ ਸੀ। ਪਹਿਲੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਦੁਆਰਾ ਸਿੰਘ ਸਭਾ, ਉਹਨਾਂ ਦਾ ਨਾਂ ਸੀਗਾ, ਕੀ ਨਾਂ ਸੀ ਗੁਰਦੁਆਰਾ ਸਾਹਿਬ ਦਾ?
ਸਿੰਘ ਸਭਾ।
ਸਿੰਘ ਸਭਾ ਗੁਰਦੁਆਰਾ ਸਾਹਿਬ, ਬਖਸ਼ੀ ਨਗਰ। ਤੇ ਜਦੋਂ ਅਸੀਂ ਜੰਮੂ ਪਹੁੰਚ ਗਏ ਆ ਤੇ ਸਾਨੂੰ ਇੱਥੇ ਆ ਕੇ ਪਤਾ ਲੱਗਦਾ ਆ ਕਿ ਤੁਹਾਡਾ ਜਿਹੜਾ ਕੀਰਤਨ ਅੱਜ ਦੁਪਹਿਰ ਦਾ ਆ ਉਹ ਰੱਦ ਕੀਤਾ ਗਿਆ। ਸਿੱਖ ਸੰਗਤਾਂ ਨੇ ਵੀ ਫੋਨ ਕਰਕੇ ਪੁੱਛਿਆ, ਵਜ੍ਹਾ ਆ ਤੁਹਾਨੂੰ ਸੁਣਾ ਦਿੰਨੇ ਆ, ਸੁਣਿਓ ਪ੍ਰਬੰਧਕ ਸਾਡੇ ਸਾਹਿਬਾਨ ਕੀ ਕਹਿ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ।
ਭਾਈ ਸਾਹਿਬ, ਕੱਲ ਭਾਈ ਬਲਦੇਵ ਸਿੰਘ ਜੀ ਵਡਾਲਾ ਆ ਰਹੇ ਨੇ, ਕੀ ਟਾਈਮ ਉਹਨਾਂ ਦਾ?
ਉਹਨਾਂ ਦਾ ਸਰ ਕੈਂਸਲ ਕਰ,
ਹਾਂਜੀ,
ਉਹਨਾਂ ਦਾ ਪ੍ਰੋਗਰਾਮ ਕੈਂਸਲ ਹੋ ਗਿਆ।
ਅੱਛਾ, ਵਡਾਲਾ ਸਾਹਿਬ ਨਹੀਂ ਆ ਰਹੇ?
ਨਹੀਂ ਨਹੀਂ ਉਹ
ਹਾਂਜੀ,
ਨਹੀਂ ਨਹੀਂ ਹੁਣ ਤੁਸੀਂ ਕੌਣ ਬੋਲਦੇ ਹੋ?
ਮੈਂ ਜੀ ਜਸਬੀਰ ਸਿੰਘ ਬੋਲ ਰਿਹਾ ਜੀ, ਬੰਧੂ ਰਖ ਤੋਂ ਜੀ।
ਕਿੱਥੋਂ ਜੀ? ਨਹੀਂ ਨਹੀਂ, ਉਹ ਨਹੀਂ ਆ ਰਹੇ।
ਜੀ,
ਹਾਂ, ਉਹਨਾਂ ਦੇ ਦੂਜੇ ਰਾਗੀ ਆ ਰਹੇ ਦੋ।
ਉਹਨਾਂ ਦੇ ਕੌਣ ਆ ਰਹੇ ਜੀ?
ਉਹ ਸਤਨਿੰਦਰ ਸਿੰਘ ਬੋਦਲ ਤੇ ਇੱਕ ਇੱਕ ਭਾਈ ਅਮਰਜੀਤ ਸਿੰਘ।
ਕੀ ਭਾਈ ਵਡਾਲਾ ਸਾਹਿਬ, ਇਹ ਭਾਈ ਸਾਹਿਬ ਇੱਥੇ ਨਹੀਂ ਹਨ?
ਭਾਈ ਸਾਹਿਬ ਇੱਥੇ ਹੀ ਨੇ। ਭਾਈ ਸਾਹਿਬ ਕਹਿੰਦੇ ਨੇ ਮੈਂ ਗੱਲ ਕਰਨੀ ਆ ਸਰੂਪਾਂ ਦੀ,
ਜੀ।
ਜਿਹੜੇ ਸਰੂਪ ਚੋਰੀ ਹੋਏ ਨੇ ਤੇ ਮੈਂ ਉਹਦੀ ਗੱਲ ਕਰਨੀ ਹੈ।
ਅੱਛਾ।
ਸਾਨੂੰ ਕਹਿੰਦੀ ਅਸੀਂ ਇੱਥੇ ਲੜਾਈ ਥੋੜੀ ਪਾਣੀ ਹੈ, ਅਸੀਂ ਕੀਰਤਨ ਲਈ ਬੁਲਾਉਣਾ ਸੀ।
ਜੀ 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 ਜੀ
ਉਹ ਕਹਿੰਦੇ ਮੈਂ ਸਰੂਪਾਂ ਦੀ ਗੱਲ ਕਰਨੀ ਹੈ, ਅਸੀਂ ਕੈਂਸਲ ਕੈਂਸਲ ਕਰਤਾ ਉਹਨਾਂ ਨੂੰ।
ਜੀ ਜੀ ਠੀਕ ਹੈ। ਤੇ ਭਾਈ ਸਾਹਿਬ ਨੇ ਦੂਜੇ ਭਾਈ ਸਾਹਿਬ ਦਾ ਕੀ ਟਾਈਮ ਹੈ ਭਾਈ ਸਾਹਿਬ?
ਉਹਨਾਂ ਦਾ ਗਿਆਰਾਂ ਤੋਂ ਸਾਢੇ ਬਾਰਾਂ ਤੱਕ ਟਾਈਮ ਹੈ, ਭਾਈ ਜਾ ਰਹੇ ਬਾਹਰੋਂ।
ਹਾਂ ਸੰਗਤ ਜੀ, ਤੁਸੀਂ ਸੁਣਿਆ ਹੋਵੇਗਾ ਕਿ ਅਸੀਂ ਇਸ ਕਰਕੇ ਕੀਰਤਨ ਨਹੀਂ ਕਰਾਉਣਾ ਕਿ ਭਾਈ ਸਾਹਿਬ ਨੇ ਸਰੂਪਾਂ ਦੀ ਗੱਲ ਕਰਨੀ। ਕਿਹੜੇ ਸਰੂਪਾਂ ਦੀ? ਮੈਂ ਆਪ ਜੀ ਨੂੰ ਬੇਨਤੀ ਕਰਦੇ ਹਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਾਦਲਕਿਆਂ ਵੱਲੋਂ ਤਿੰਨ ਸੌ ਅਠਾਈ ਪਾਵਨ ਸਰੂਪ ਚੋਰੀ ਵੇਚੇ ਗਏ। ਨੌ ਲੱਖ ਬਾਨਵੇਂ ਹਜ਼ਾਰ ਅੱਠ ਸੌ ਛਿਆਸੀ ਅੰਗ ਚੋਰੀ ਛਾਪੇ ਗਏ। ਦੋ ਲੱਖ ਚਾਰ ਹਜ਼ਾਰ ਪੰਜ ਸੌ ਛੱਤੀ ਅੰਗ ਲਾਪਤਾ ਕਰ ਦਿੱਤੇ ਗਏ। ਨੌ ਲੱਖ ਬਿਆਸੀ ਹਜ਼ਾਰ ਸੱਤ ਸੌ ਰੁਪਈਆ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਤੇ ਭੇਟਾ ਚੋਰੀ ਕੀਤੀ ਗਈ। ਦਸ ਲੱਖ ਫਰਮੇ ਪ੍ਰਾਈਵੇਟ ਬੰਦਿਆਂ ਤੋਂ ਫੜੇ ਜਾਂਦੇ ਆ। ਇੱਕ ਸੌ ਪੱਚੀ ਸਰੂਪ ਮਹਾਰਾਜ ਜਿਨ੍ਹਾਂ ਦੀ ਨਰਾਦਰੀ ਹੋਈ ਰਾਮਸਰ ਸਾਹਿਬ ਵਿਖੇ, ਸੈਂਕੜੇ ਸਰੂਪ ਅੱਗ ਦੀ ਭੇਟ ਚੜ੍ਹ ਗਏ। ਸੰਗਤ ਨੂੰ ਕਿਤੇ ਨੌ ਤੇ ਕਿਤੇ ਪੰਜ ਦੱਸੇ ਜਾਂਦੇ ਆ।
ਫਿਰ ਇਕਾਹਠ ਸਰੂਪ ਮਹਾਰਾਜ ਜੀ ਦੇ ਚੋਰੀ ਬਲੈਕ ਵਿੱਚ ਤਿਆਰ ਕੀਤੇ ਜਾਂਦੇ ਆ। ਇਹ ਘਟਨਾਕ੍ਰਮ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅਠਾਰਾਂ ਤੱਕ ਦਾ ਹੈ। ਬਾਕੀ ਪੜਤਾਲ ਪੈਂਡਿੰਗ ਪਈ ਹੋਈ ਹੈ। ਇਹ ਪੜਤਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਹੀਂ ਕਰਵਾਈ। ਈਸ਼ਰ ਸਿੰਘ ਐਡਵੋਕੇਟ ਹੋਣਾਂ ਨੇ ਕੀਤੀ। ਗਿਆਰਾਂ ਸੌ ਸਫ਼ਿਆਂ ਦੀ ਰਿਪੋਰਟ ਸਾਹਮਣੇ ਲਿਆਂਦੀ। ਲੌਂਗੋਵਾਲ ਪ੍ਰਧਾਨ ਤੇ ਸਮੁੱਚੀ ਟੀਮ ਨੇ ਇਸ ਗੁਨਾਹ ਨੂੰ ਕਬੂਲ ਕੀਤਾ ਕਿ ਇਹ ਗੁਨਾਹ ਹੋਇਆ, ਅਸੀਂ ਦੋਸ਼ੀਆਂ ਨੂੰ ਸਜ਼ਾਵਾਂ ਦਿਆਂਗੇ, ਫੌਜਦਾਰੀ ਮੁਕੱਦਮੇ ਦਰਜ ਕਰਾਂਗੇ। ਮੁਕੱਦਮੇ ਤਾਂ ਦਰਜ ਕੀ ਕਰਨੇ ਸਨ, ਉਲਟਾ ਉਹਨਾਂ ਨੂੰ ਪ੍ਰਾਹੁਣਾਚਾਰੀਆਂ ਦੀ ਤਰ੍ਹਾਂ ਦੋਸ਼ੀਆਂ ਨੂੰ ਬਚਾਇਆ ਗਿਆ ਤੇ ਪ੍ਰਾਹੁਣਿਆਂ ਦੀ ਤਰ੍ਹਾਂ ਉਹਨਾਂ ਦੀਆਂ ਵਿਦਾਇਗੀਆਂ ਦੇ ਕੇ ਉਹਨਾਂ ਨੂੰ ਕੁਝ ਨੂੰ ਰਿਟਾਇਰਮੈਂਟ ਦੇ ਕੇ ਫੰਡ ਵੀ ਦੇ ਦਿੱਤੇ ਨੇ ਤੇ ਕੁਝ ਨੂੰ ਦੇਣ ਦੀ ਤਿਆਰੀ 'ਚ ਨੇ। ਇਹ ਸਾਰਾ ਘਟਨਾਕ੍ਰਮ ਜਦੋਂ ਸਿੱਖ ਸੰਗਤਾਂ 'ਚ ਪਹੁੰਚਿਆ ਤੇ ਸਿੱਖ ਸੰਗਤਾਂ ਨੇ ਇੱਕ ਮੋਰਚਾ ਵੀ ਲਾਇਆ, ਜਿਹਨੂੰ ਇਹਨਾਂ ਦੀ ਟਾਸਕ ਫੋਰਸ ਨੇ ਮਾਰ ਕੁੱਟ ਕੇ ਤਾਰ ਪੀੜ ਕਰ ਦਿੱਤਾ, ਹਸਪੀਟਲਾਂ 'ਚ ਪਹੁੰਚਾ ਦਿੱਤੇ, ਕੁਝ ਤੇ ਪਰਚੇ ਦਰਜ ਕਰ ਦਿੱਤੇ। ਭਾਈ ਸੁਖਜੀਤ ਸਿੰਘ ਖੋਸੇ ਵਰਗੇ ਨੇ ਉੱਨੀ ਮਹੀਨੇ ਜੇਲ੍ਹ ਵੀ ਕੱਟੀ ਉਹਦੇ 'ਚ। ਔਰ ਚਾਰ ਨਵੰਬਰ ਦੋ ਹਜ਼ਾਰ ਵੀਹ ਤੋਂ ਕਿਸਾਨੀ ਮੋਰਚਾ ਉਦੋਂ ਸ਼ੁਰੂ ਨਹੀਂ ਸੀ ਹੋਇਆ, ਜਦੋਂ ਦੇ ਅਸੀਂ ਅਰਦਾਸ ਕਰਕੇ ਇਹਨਾਂ ਪਾਵਨ ਸਰੂਪਾਂ ਵਾਸਤੇ ਬੈਠੇ ਹੋਏ ਹਾਂ। ਚੌਦਾਂ ਸੌ ਤੋਂ ਦਿਨ ਉੱਤੇ ਹੋ ਗਏ ਸਾਨੂੰ ਬੈਠਿਆਂ ਨੂੰ ਉੱਥੇ। ਅੱਜ ਇਨਸਾਫ ਦੀ ਗੱਲ ਪ੍ਰਸ਼ਾਸਨ 'ਚ ਇੱਕ ਬੰਨੇ ਸੁਪਰੀਮ ਕੋਰਟ ਕਹਿ ਰਿਹਾ ਕਿ ਦੋਸ਼ੀ ਫੜੋ, ਦੂਜੇ ਬੰਨੇ ਗੁਰੂ ਕਹਿ ਰਿਹਾ ਜਿਨ ਭੈ ਅਦਬ ਨ ਬਾਣੀ ਧਾਰਾ, ਜਾਣੋ ਸੋ ਸਿੱਖ ਨਾਹੀ ਹਮਾਰਾ। ਪਰ ਜੰਮੂ ਕਸ਼ਮੀਰ ਗੁਰਦੁਆਰਾ ਸਿੰਘ ਸਭਾ ਦੇ ਜਿਹੜੇ ਪ੍ਰਬੰਧਕ ਨੇ ਉਹ ਇਹ ਕਹਿ ਰਹੇ ਨੇ ਕਿ ਤੁਸੀਂ ਕੀਰਤਨ ਤਾਂ ਕਰ ਸਕਦੇ ਹੋ ਜੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਜ਼ਿਕਰ ਨਹੀਂ ਕਰੋਗੇ, ਜੇ ਜ਼ਿਕਰ ਕਰੋਗੇ ਤੇ ਤੁਹਾਡਾ ਕੀਰਤਨ ਰੱਦ ਕੀਤਾ ਜਾਂਦਾ ਹੈ। ਇਹ ਹੁਣ ਫੈਸਲਾ ਸੰਗਤ ਜੰਮੂ ਕਸ਼ਮੀਰ ਦੀ ਕਰੇ, ਵਰਲਡ ਦੀ ਸੰਗਤ ਫੈਸਲਾ ਕਰੇ ਕਿ ਸਾਨੂੰ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਇਨਸਾਫ ਲਈ ਬਾਦਲਕਿਆਂ ਨੂੰ ਜੇਲ੍ਹ 'ਚ ਧੱਕਣਾ ਚਾਹੀਦਾ ਕਿ ਜਾਂ ਇਹਨਾਂ ਦੀ ਗੱਲ ਮੰਨ ਕੇ ਛੱਡਣਾ ਚਾਹੀਦਾ। ਇਹ ਫੈਸਲਾ ਸੰਗਤ ਨੇ ਕਰਨਾ ਹੈ ਤੇ ਅੱਜ ਕੀਰਤਨ ਹੈ ਜੰਮੂ ਕਸ਼ਮੀਰ ਵਿਖੇ। ਇਹ ਪ੍ਰਬੰਧਕਾਂ ਨੂੰ ਸਵਾਲ ਸੰਗਤ ਕਰੇ। ਇੱਕ ਬੰਨੇ ਉਹ ਸੀਗਾ ਜਿਹਨੂੰ ਸਿਕੰਦਰ ਲੁਟੇਰਾ ਕਹਿੰਦੇ ਆ, ਤੇ ਸਿਕੰਦਰ ਲੁਟੇਰਾ ਵੀ ਦਰਿਆ ਪਰ ਕਰਨ ਪਿਆਰ ਕਰਨ ਵੇਲੇ ਆਪਣੇ ਗੁਰੂ ਦੀ ਬਾਂਹ ਫੜ ਲਈ ਸੀਗੀ, ਮੈਂ ਰੁੜ ਸਕਦਾ, ਗੁਰੂ ਨਹੀਂ ਰੁੜ ਸਕਦਾ। ਚੁਰਾਸੀ ਵੇਲੇ ਸਿੱਖਾਂ ਨੇ ਮਹਾਰਾਜ ਜੀਆਂ ਨੂੰ ਜੱਫੀਆਂ ਪਾ ਲਈਆਂ, ਨਾਲ ਸੜ ਗਏ, ਹਜੂਮਾਂ ਨੇ ਅੱਗਾਂ ਲਾਈਆਂ ਗੁਰਦੁਆਰਿਆਂ 'ਚ, ਪਰ ਉਹਨਾਂ ਨੇ ਗੁਰੂ ਸਾਹਿਬ ਦਾ ਸਾਥ ਨਹੀਂ ਛੱਡਿਆ। ਭਾਈ ਲਛਮਣ ਸਿੰਘ ਸਾਕਾ ਨਨਕਾਣਾ ਸਾਹਿਬ, ਗੋਲੀਆਂ ਵੱਜ ਗਈਆਂ, ਪੁੱਠਾ ਟੰਗ ਕੇ ਸਾੜ ਦਿੱਤਾ ਗਿਆ, ਪਰ ਗੁਰੂ ਨਾਲ ਤੋੜ ਨਿਭਾਈ।
ਇੱਧਰ ਚਮਕੌਰ ਦੀ ਗੜੀ ਚ ਭਾਈ ਦਇਆ ਸਿੰਘ ਕਹਿੰਦੇ ਸਤਿਗੁਰੂ ਗੜੀ ਛੱਡ ਜਾਓ, ਅਸੀਂ ਸ਼ਹੀਦ ਹੋਵਾਂਗੇ, ਗੁਰੂ ਸ਼ਹੀਦ ਨਹੀਂ ਹੋਣ ਦੇਣਾ। ਤੇ ਮਹਾਰਾਜ ਕਹਿੰਦੇ ਚੋਰ ਕੀ ਹਾਮਾ ਭਰੇ ਨਾ ਕੋਈ, ਪਰ ਇਹ ਚੋਰਾਂ ਦੀ ਹਾਮੀ ਭਰਨ ਵਾਲੇ ਕਿੱਡੇ ਕੁ ਪੰਥਕ ਤੇ ਕਿੱਡੇ ਕੁ ਪੰਥ ਦੀ ਗੱਲ ਕਰਨ ਵਾਲੇ, ਇਹ ਹੁਣ ਸੰਗਤ ਖਿਆਲ ਕਰੇ ਜੰਮੂ ਕਸ਼ਮੀਰ ਆਲ ਵਰਲਡ ਦੀਆਂ ਸਿੱਖ ਸੰਗਤਾਂ ਕਿ ਇਹਨਾਂ ਨੇ ਸਾਨੂੰ ਇਹ ਦੁੱਖ ਨਹੀਂ ਵੀ ਸਾਡਾ ਕੀਰਤਨ ਕੈਂਸਲ ਕਰਤਾ ਤੇ ਅਸੀਂ ਕਹਿ ਰਹੇ ਹਾਂ ਵੀ ਅਸੀਂ ਤੇਲ ਫੂਕ ਕੇ ਆਏ ਹਾਂ ਜੀ, ਉਹ ਜੇ ਇਦਾਂ ਦਾ ਕੁਛ ਨਹੀਂ, ਅਸੀਂ ਤਾਂ ਨੌਕਰੀਆਂ ਤੱਕ ਵੀ ਛੱਡ ਦਿੱਤੀਆਂ। ਗੁਰੂ ਅਦਬ ਗੁਰੂ ਸਤਿਗੁਰਾਂ ਨੇ ਸੇਵਾਵਾਂ ਲੈਣੀਆਂ ਲੈ ਰਹੇ ਆ। ਇਹ ਦੁੱਖ ਹੋਇਆ ਕਿ ਜਿਹੜੇ ਚੋਰਾਂ ਦੇ ਖਿਲਾਫ ਪੰਥ ਖੜਾ ਹੈ, ਉਹਨਾਂ ਬਾਦਲ ਕੇ ਚੋਰਾਂ ਨੂੰ ਬਚਾਉਣ ਲਈ ਇੱਥੇ ਦੀਆਂ ਪ੍ਰਬੰਧਕ ਕਮੇਟੀਆਂ ਜੰਮੂ ਕਸ਼ਮੀਰ ਦੀਆਂ ਸੰਗਤਾਂ ਤੇ ਗੁਰੂ ਨੂੰ ਇੱਕ ਪਾਸੇ ਕਰਕੇ ਚੌਧਰ ਤੇ ਗੋਲਕ ਨੂੰ ਮੁੱਖ ਰੱਖ ਕੇ ਇੰਨਾ ਕੁਫਰ ਤੋਲਣ ਤੇ ਆ ਗਏ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਾਗਮ ਹੋਵੇ ਤੇ ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਾ ਕਰਿਓ।